Hello friends, welcome to all of you. Sarbjit ਦੇ YouTube channel 'ਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਤੁਹਾਨੂੰ ਇੱਕ ਕੈਨਵਸ ਪੇਂਟ ਕਰਨਾ ਸਿਖਾਵਾਂਗੇ ਜੀ। ਪੇਂਟ ਤੇ ਆਪਾਂ ਡਰਾ ਕੀਤੇ ਹੋਏ ਨੇ ਕਮਲ ਦੇ ਫਲਾਰ। ਵਿੱਚ ਵਿੱਚ ਆਪਾਂ ਇਹਨਾਂ ਦੇ ਇਸ ਤਰ੍ਹਾਂ ਵਾਈਟ ਦਾ ਟੱਚ ਦੇਵਾਂਗੇ। ਆਪਣੇ ਕੋਲੇ ਹੈਗਾ ਵਾਟਰ ਤੇ ਆਪਾਂ ਇਹਦੇ ਨਾਲ ਇਹਨੂੰ ਸਾਫ਼ ਕਰ ਲਾਂਗੇ। ਤੇ ਇੱਕ ਆਪਾਂ ਰੱਖਿਆ ਹੋਇਆ ਹੈਗਾ ਸੌਫਟ ਜਿਹਾ ਕੱਪੜਾ, ਜਿਵੇਂ ਬਨੈਣ ਦਾ ਕੋਈ ਕੱਪੜਾ ਹੋਵੇ, ਤੇ ਉਹਦੇ ਨਾਲ ਹੀ ਆਪਾਂ ਆਪਣੇ ਬਰੱਸ਼ ਨੂੰ ਸਾਫ਼ ਕਰਨਾ। ਇਸ ਤਰ੍ਹਾਂ ਆਪਣੇ ਬਰੱਸ਼ ਨੂੰ ਸਾਫ਼ ਕਰ ਲੈਣਾ। ਮੈਂ ਲਿਆ ਹੋਇਆ ਜੀ ਰਾਊਂਡ ਬਰੱਸ਼ ਛੇ ਨੰਬਰ। ਵੱਡਾ ਛੋਟਾ ਨੰਬਰ ਬਰੱਸ਼ ਦਾ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਲੈ ਸਕਦੇ ਹੋ। ਤੇ ਕਲਰ ਮੈਂ ਲਿਆ ਹੋਇਆ ਹੈਗਾ neon pink. Neon pink colour ਤੁਹਾਨੂੰ ਅਵੇਲੇਬਲ ਮਾਰਕੀਟ ਦੇ ਵਿੱਚੋਂ ਮਿਲ ਜਾਏਗਾ। ਫੈਵੀਕ੍ਰਿਲ ਦਾ ਇਹ ਕਲਰ ਹੈ ਨਿਊਨ ਪਿੰਕ, ਕੋਡ ਹੈਗਾ ਇਹਦਾ ਅਠਾਰਾਂ। ਫੋਨ ਥੋੜ੍ਹਾ ਜਿਹਾ ਮੇਰਾ ਕਰੈਕ ਹੈਗਾ, ਕੈਮਰਾ ਤਾਂ ਥੋੜ੍ਹੀ ਕਲੈਰਿਟੀ ਘੱਟ ਆ ਰਹੀ ਹੈਗੀ। ਉਹ ਸੇਮ ਕਲਰ ਇਹਦੇ 'ਚ ਸ਼ੋਅ ਨਹੀਂ ਹੋ ਰਿਹਾ ਜਿਹੜਾ ਮੈਂ ਯੂਜ਼ ਕਰ ਰਹੀ ਹਾਂ। ਇਸ ਤਰ੍ਹਾਂ ਵਾਈਟ ਕਲਰ ਦਾ ਟੱਚ ਦੇਣਾ। ਜਿਹੜੀਆਂ ਪੈਟਲਸ ਨੇ ਉਹ ਹੌਲੀ ਹੌਲੀ ਡਰਾ ਕਰਨੀਆਂ ਨੇ। ਇਸ ਤਰ੍ਹਾਂ ਸੈਂਟਰ ਦੇ ਵਿੱਚ ਵਾਈਟ ਕਲਰ ਲਗਾ ਦੇਣਾ। ਆਪਾਂ ਤੁਹਾਡੇ ਨਾਲ ਫਾਈਨਲ ਪਿਕ ਵੀ ਇਹਦੀ ਸ਼ੇਅਰ ਕਰਾਂਗੇ ਜਦੋਂ ਇਹ ਬਣ ਕੇ ਰੈਡੀ ਹੋ ਗਿਆ। ਬਹੁਤ ਹੀ ਸਫਾਈ ਨਾਲ ਇਹਦੇ 'ਚ ਆਪਾਂ ਨੇ ਵਾਈਟ ਕਲਰ ਫਿਲ ਕਰਨਾ। ਹੌਲੀ ਹੌਲੀ ਸਾਰੀ ਪੈਟਲ ਨੂੰ ਆਪਾਂ ਨੇ ਕਲਰ ਦੇ ਨਾਲ ਫਿਲ ਕਰ ਦੇਣਾ।
ਇਸ ਤਰ੍ਹਾਂ ਇਹ ਕਮਲ ਦਾ ਫਲਾਵਰ ਰੈਡੀ ਹੋ ਗਿਆ, ਜਿਸ ਤਰ੍ਹਾਂ ਆਪਾਂ ਪਹਿਲਾਂ ਕੀਤਾ ਸੀ। ਇਸੇ ਤਰ੍ਹਾਂ ਸਾਰੇ ਫਲਾਵਰ ਰੈਡੀ ਕਰਨ ਤੋਂ ਬਾਅਦ ਆਪਾਂ ਬਣਾਵਾਂਗੇ ਪੱਤੀਆਂ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਪਾਂ ਇਹਦੀ final look. Thank you for watching. ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓ ਨੂੰ, ਲਾਈਕ ਕਰੋ। Thanks to all.